ਉਹ ਸਾਹਮਣੇ ਕਾਸ਼ੀ ਵਿਸ਼ਵਨਾਥ ਮੰਦਿਰ ਆ। ਆਹ ਉੱਥੋਂ ਚੱਲੇ ਸੀ ਜਿੱਥੇ ਆਹ ਉੱਥੋਂ ਜਿੱਥੇ ਪੁਲਿਸ ਵਾਲਾ ਖੜਾ, ਇੱਥੇ ਆਇਆ, ਦੋ ਸੌ ਰੁਪਇਆ ਲੱਗਿਆ ਸਾਡਾ। ਆਹ ਤੇ ਇੱਧਰ ਸੰਸਕਾਰ ਹੋ ਰਹੇ ਨੇ ਸਾਰੇ। ਆਹ ਸੰਸਕਾਰ ਵਾਸਤੇ ਬੋਡੀ ਰੱਖੀ ਹੋਈ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਬੈਕ ਸਾਈਡ ਤੇ ਤੁਸੀਂ ਮੇਰੇ ਦੇਖ ਰਹੇ ਹੋ ਕਾਸ਼ੀ ਵਿਸ਼ਵਨਾਥ ਮੰਦਿਰ, ਤੇ ਇਹ ਤੋਂ ਅੱਗੇ ਵਾਲਾ ਘਾਟ ਹੈਗਾ ਆ manikarnika ghat. ਉਹਦਾ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਸੀਗਾ, ਆਪਾਂ ਅਲੱਗ ਵੀਡੀਓ ਬਣਾਵਾਂਗੇ, ਤੇ ਉਹ ਪਿਛਲੇ ਬਲੌਗ the and ਆਪਾਂ ਇੱਥੇ ਹੀ ਕਰਤਾ ਸੀਗਾ। ਤੇ ਹੁਣ ਆਪਾਂ ਚੱਲੇ ਆ manikarnika ghat ਤੇ, ਉੱਥੇ ਦਿਖਾਉਂਦੇ ਆ ਤੁਸੀਂ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਹਿੰਦੂ ਭਾਈਚਾਰਾ ਹੈਗਾ ਆ, ਜਿਹੜੇ ਚਾਹੁੰਦੇ ਆ ਵੀ ਸਾਨੂੰ ਮੋਕਸ਼ ਦੀ ਪ੍ਰਾਪਤੀ ਹੋਵੇ, ਉਹਨਾਂ ਦਾ ਸੰਸਕਾਰ ਜਿਹੜਾ ਦਾਹ ਸੰਸਕਾਰ ਉਹ ਉਰੇ ਕਰਾਉਣਾ ਚਾਹੁੰਦੇ ਆ। ਤੇ ਗਾਹਾਂ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਿਵੇਂ ਦਾਹ ਸੰਸਕਾਰ ਹੁੰਦਾ, ਕਿਵੇਂ ਪੂਜਾ ਹੁੰਦੀ ਆ। ਤੇ ਸਾਹਮਣੇ ਮੇਰੇ ਗੰਗਾ ਨਦੀ ਆ, ਗੰਗਾ ਮਾਤਾ, ਤੇ ਪਿੱਛੇ ਮੇਰੇ ਹੈਗਾ ਕਾਸ਼ੀ ਵਿਸ਼ਵਨਾਥ ਮੰਦਿਰ। ਤੇ ਮਿਲਦੇ ਆ ਅੱਗੇ, ਜੇ ਮੌਕਾ ਮਿਲਿਆ ਤਾਂ ਵੀਡੀਓ ਆਪਾਂ ਮੰਦਿਰ ਦੇ ਅੰਦਰ ਦੀ ਬਣਾਵਾਂਗੇ ਜੇ ਬਣਾਉਣ ਦਿੱਤੀ। ਤੇ ਚੱਲਦੇ ਆ ਅੱਗੇ। ਚੱਲਦੇ ਚੱਲਦੇ ਸੋਚਿਆ ਵੀ ਇੰਨੀ ਦੂਰ ਆਏ ਆ ਤਾਂ ਲੋਕ ਤਿੰਨ ਤਿੰਨ ਚਾਰ ਚਾਰ ਘੰਟੇ ਖੜ ਲਾਈਨਾਂ ਵਿੱਚ ਖੜ ਕੇ ਦਰਸ਼ਨ ਕਰ ਰਹੇ ਆ, ਵੀ ਅਸੀਂ ਬਾਹਰੋਂ ਹੀ ਦਰਸ਼ਨ ਕਰਕੇ ਚੱਲਦੇ ਆ। ਤੇ ਅਸੀਂ ਦੂਜੇ ਪਾਸਿਓਂ ਮੰਦਿਰ ਦੇ ਬਿਲਕੁਲ ਅੰਦਰ ਆ ਗਏ ਆ। ਸਾਹਮਣੇ ਕਾਸ਼ੀ ਵਿਸ਼ਵਨਾਥ ਮੰਦਿਰ ਆ, ਤੇ ਆਹ ਲਾਈਨ ਆ ਜਿਹੜੀ ਲੱਗੀ ਹੋਈ ਆ ਇੱਕ ਪਾਸੇ, ਤੇ ਉਹ ਸਾਹਮਣੇ ਜਿਹੜਾ ਸ਼ਾਇਦ ਸਕਰੀਨ ਦੇ ਉੱਤੇ ਉਹ ਸਾਹਮਣੇ ਕਾਸ਼ੀ ਵਿਸ਼ਵਨਾਥ ਮੰਦਿਰ ਆ। ਤੇ ਸੰਗਤ ਹੈਗੀ ਆ ਬਹੁਤ ਜ਼ਿਆਦਾ। ਗਾਹਾਂ ਚੱਲਦੇ ਆ, ਜੇ ਅੱਗੇ ਥੋੜਾ ਜਿਹਾ ਹੋਰ ਜਾਣ ਦੇਣ ਤਾਂ ਦੇਖ ਲੈਂਦੇ ਆ। ਤੇ ਇਹ ਤੋਂ ਗਾਹਾਂ ਨਹੀਂ ਜਾਣ ਦੇਣਾ, ਇਹ ਤੋਂ ਗਾਹਾਂ ਬੈਰੀਕੇਡ ਲਾਏ ਹੋਏ ਆ। ਤੇ ਸਾਹਮਣੇ ਕਾਸ਼ੀ ਵਿਸ਼ਵਨਾਥ ਮੰਦਿਰ। ਸਾਰੇ ਲੋਕ ਮੱਥਾ ਟੇਕਣ ਵਾਲੇ ਨੇ। ਪਿੱਛੋਂ ਜਿੱਥੋਂ ਤੁਹਾਨੂੰ ਲਾਈਨ ਚੱਲਦੀ ਆ ਸੀ, ਉਰੇ ਲਾਈਨਾਂ ਆਉਣੀਆਂ ਨੇ। ਇਹਦਾ ਦੂਜੇ ਪਾਸੇ ਗੇਟ ਆ ਮੰਦਿਰ ਦਾ ਸਾਈਡ ਤੋਂ, ਉੱਥੋਂ ਐਂਟਰ ਹੋਣਗੇ ਮੱਥਾ ਟੇਕ ਕੇ, ਇੱਧਰੋਂ ਬਾਹਰ ਆਉਣਗੇ। ਬਹੁਤ ਜ਼ਿਆਦਾ ਮਤਲਬ ਸੰਗਤ ਆ ਮੱਥਾ ਟੇਕਣ ਵਾਲੀ, ਦਰਸ਼ਨ ਕਰਨ ਵਾਲੀ, ਬਹੁਤ ਜ਼ਿਆਦਾ ਸ਼ਰਧਾਲੂ ਨੇ। ਉਹ ਸਾਹਮਣੇ ਕਾਸ਼ੀ ਵਿਸ਼ਵਨਾਥ ਮੰਦਿਰ ਆ, ਤੇ ਉੱਥੋਂ ਆਹ ਵਾਲੇ ਘਾਟ ਤੇ ਜਾਣ ਲਈ ਅਸੀਂ ਦੋ ਸੌ ਰੁਪਈਆ ਦਿੱਤਾ ਆ, ਕਿਉਂਕਿ ਇੱਧਰੋਂ ਰਸਤਾ ਬੰਦ ਆ, ਇੱਧਰੋਂ ਪੁਲਿਸ ਤੁਰ ਕੇ ਸਾਨੂੰ ਅਸੀਂ ਜਾਣਾ ਸੀ, ਸਾਨੂੰ ਜਾਣ ਨਹੀਂ ਦੇ ਰਹੀ। ਤੇ ਪਿੱਛੋਂ ਜੀ ਰਾਹ ਬਲੌਕ ਕੀਤਾ ਹੋਇਆ ਟ੍ਰੈਫਿਕ ਕਰਕੇ। ਤੇ ਆਹ ਘਾਟ ਤੇ ਜਾਣ ਲਈ ਸਾਨੂੰ ਦੋ ਸੌ ਰੁਪਈਆ ਦੇਣਾ ਪਿਆ ਤਿੰਨ ਜਾਣਿਆਂ ਨੂੰ। ਚਲੋ ਬਾਕੀ ਬੋਟਿੰਗ ਦੇ ਨਜ਼ਾਰੇ ਵੀ ਲੈ ਲਾਂਗੇ, ਕੋਈ ਗੱਲ ਨਹੀਂ। ਆਹ ਬਾਈ ਆ ਸਾਡਾ ਡਰਾਈਵਰ, ਤੇ ਚਲੋ ਦੇਖਦੇ ਆ।
manikarnika ghat ਸਾਹਮਣੇ manikarnika ghat ਆ ਗਿਆ।
ਲਾ ਦੋ ਜੀ, ਇਧਰ ਤੋਂ ਤਾਰ ਦੋ, ਇਧਰ ਸਾਈਡ। manikarnika ghat ਉੱਥੇ ਜਾਮ ਬਹੁਤ ਲੱਗਿਆ ਹੋਇਆ
ਅੱਛਾ, ਇੱਥੋਂ ਚੱਲੇ ਸੀ, ਆਹ ਉੱਥੋਂ ਚੱਲੇ ਸੀ ਜਿੱਥੇ ਆਹ ਉੱਥੋਂ ਜਿੱਥੇ ਪੁਲਿਸ ਵਾਲਾ ਖੜਾ, ਇੱਥੇ ਆਇਆ, ਦੋ ਸੌ ਰੁਪਇਆ ਲੱਗਿਆ ਸਾਡਾ।
ਘੁੰਮ ਕੇ ਆਇਆ ਇੱਧਰੋਂ ਤੇ ਆਪ ਜਾਮ ਬਹੁਤ ਸੀਗਾ, ਇਸ ਕਰਕੇ ਆਏ ਆ।
ਆਹ ਸਾਰੀਆਂ ਜਿਹੜੇ ਅੰਤਮ ਸੰਸਕਾਰ ਹੋ ਰਹੇ ਨੇ।
ਆ ਵੀ ਸੀਨ ਦੇਖਿਆ ਗਿਆ ਨਾ।
ਤੇ ਇਹ ਆ manikarnika ghat ਜਿਹਦੀ ਆਪਾਂ ਪਹਿਲਾਂ ਗੱਲ ਕਰਦੇ ਸੀਗੇ। ਆ ਜਿੰਨੇ ਵੀ ਤੁਸੀਂ ਅਗਨੀ ਚੱਲਦੀ ਦੇਖ ਰਹੇ ਹੋ, ਇਹ ਸਾਰੇ ਸੰਸਕਾਰ ਹੋਏ ਹੋਏ ਨੇ। ਤੇ ਆਹ ਦੇਖ ਲਓ ਇੱਧਰ, ਆਹ ਲੱਕੜਾਂ ਦੀ ਭਰੀ ਹੋਈ ਬੋਟ ਆ ਤੇ ਇੱਧਰ ਸੰਸਕਾਰ ਹੋ ਰਹੇ ਨੇ ਸਾਰੇ।
ਕੁਝ ਲੋਕ ਡਰ ਜਾਂਦੇ ਵੀ ਕੋਈ ਸ਼ਾਇਦ ਵੀਡੀਓ ਦੇਖ ਕੇ ਕਹਿੰਦੇ ਹੋਣਗੇ ਵੀ ਤੁਸੀਂ ਉੱਪਰੇ ਕੋਲੇ ਫਿਰੀ ਜਾਂਦੇ ਹੋ।
ਤੇ ਇੱਧਰ ਸੰਸਕਾਰ ਕਰਨ ਨੂੰ ਡੈਡੀ ਬੋਡੀ ਪਈ ਆ। ਤੇ ਇੱਥੇ ਕੋਈ ਜਿਵੇਂ ਆਪਾਂ ਨੂੰ ਹੁੰਦਾ ਆ ਵੀ ਇੱਥੇ ਸੰਸਕਾਰ ਹੁੰਦੇ ਆ, ਇੱਦਾਂ ਦਾ ਇੱਥੇ ਕੁਝ ਨਹੀਂ ਹੈਗਾ। ਲੋਕ ਇੱਥੇ ਆਮ ਹੀ ਫਿਰੀ ਜਾਂਦੇ ਆ ਤੇ ਆਹ ਸੰਸਕਾਰ ਵਾਸਤੇ ਬੋਡੀ ਰੱਖੀ ਹੋਈ ਆ। ਜਿਵੇਂ ਹੁਣ ਕਿਤੇ ਹੋਰ ਚੱਲ ਜੂਗੀ, ਉਹ ਤੋਂ ਬਾਅਦ ਫਿਰ ਇਹਨਾਂ ਦੀ ਵਾਰੀ ਆ ਜਾਣੀ ਆ। ਸਾਰਿਆਂ ਨੂੰ ਇੱਕ ਇੱਕ ਕਰਕੇ ਸਾਰੀਆਂ ਇੱਦਾਂ ਹੀ ਜਿਹੜੀਆਂ ਸੰਸਕਾਰ ਕੀਤਾ ਜਾਂਦਾ ਆ ਇੱਥੇ। ਤੇ ਲੱਕੜਾਂ ਵੀ ਤੁਸੀਂ ਹਿਸਾਬ ਲਾ ਲਓ ਵੀ ਥੋੜ੍ਹੀਆਂ ਬਹੁਤੀਆਂ ਪਾ ਕੇ ਸੰਸਕਾਰ ਕਰ ਦਿੰਦੇ ਆ। ਤੇ ਬਾਕੀ ਦੇਖਦੇ ਆ, ਅੱਗੇ ਦਿਖਾਉਂਦੇ ਆ ਕੀ ਬਣਦਾ ਆ। ਉਹ ਸਾਹਮਣੇ ਲੱਕੜਾਂ ਦਾ ਭਰਿਆ ਹੋਇਆ ਆ ਤੇ ਇਹ ਸੰਸਕਾਰ ਲਈ ਲੈ ਕੇ ਚੱਲੇ ਨੇ। ਇਹ ਆ ਜ਼ਿੰਦਗੀ ਦੀ ਅਸਲ ਸੱਚਾਈ। ਇਸ ਤਰਫ ਤੋਂ ਆਪਾਂ ਆਏ ਆ ਤੇ ਇੱਧਰ ਸਾਰਾ ਸੰਸਕਾਰ ਦਾ ਸਮਾਨ ਮਿਲ ਜਾਂਦਾ ਆ। ਆ ਸਾਹਮਣੇ ਲੱਕੜਾਂ ਤੁਸੀਂ ਮੁੱਲ ਲੈਣੀਆਂ ਨੇ, ਤੁਸੀਂ ਸੰਸਕਾਰ ਕਰਨ ਵਾਸਤੇ ਮੁੱਲ ਮੁੱਲ ਮਿਲਦੀਆਂ ਨੇ ਸੰਸਕਾਰ ਕਰਨ ਨੂੰ। ਇੱਧਰ ਸਾਰੇ ਪਾਸੇ ਤੁਹਾਨੂੰ ਲੱਕੜਾਂ ਹੀ ਲੱਕੜਾਂ ਮਿਲ ਜਾਣਗੀਆਂ, ਹੋਰ ਸੰਸਕਾਰ ਦਾ ਜਿਹੜਾ ਸਮਾਨ ਆ ਉਹ ਮਿਲ ਜੂਗਾ। ਇੱਧਰ ਭਰੀਆਂ ਪਈਆਂ ਨੇ ਲੱਕੜਾਂ। ਇਹ ਉਹ ਕੁੰਡ ਆ, ਕਹਿੰਦੇ ਸ਼ੰਕ ਹਿੰਦੂ ਮਾਨਤਾਵਾਂ ਦੇ ਅਨੁਸਾਰ ਇੱਥੇ ਸ਼ੰਕਰ ਜੀ ਦੀ ਮਣੀ ਗਿਰੀ ਸੀ ਤੇ ਉਸ ਤੋਂ ਬਾਅਦ ਸ਼ੰਕਰ ਜੀ ਨੇ ਆਹ ਘਾਟ ਨੂੰ ਸ਼ਰਾਪ ਦਿੱਤਾ ਸੀਗਾ ਵੀ ਇਹ ਚੌਵੀ ਘੰਟੇ ਜਿਵੇਂ ਮੈਂ ਮੱਚ ਰਿਹਾ ਵਾ, ਉੱਦਾਂ ਹੀ ਇਹ ਘਾਟ ਵੀ ਮੱਚਦਾ ਰਹੇਗਾ। ਇਸ ਕਰਕੇ ਇੱਥੇ ਚੌਵੀ ਘੰਟੇ ਸੰਸਕਾਰ ਆ ਜਿਹੜੇ ਹੁੰਦੇ ਰਹਿੰਦੇ ਨੇ manikarnika ghat ਦੇ ਉੱਤੇ। ਆਓ ਅੱਗੇ ਵੀ ਦੇਖਦੇ ਹਾਂ, ਇੱਕ ਮੰਦਿਰ ਆ ਉਰੇ, ਉਹ ਜਿਵੇਂ ਟੇਢਾ ਹੋਇਆ ਹੋਇਆ ਵਾ, ਉਹਦੇ ਬਾਰੇ ਵੀ ਜਾਣਦੇ ਹਾਂ, ਕਿਸੇ ਨੂੰ ਪੁੱਛਦੇ ਹਾਂ ਉਰੇ ਕਿੱਦਾਂ ਆ ਸਿਸਟਮ। ਤੇ ਆਹ ਮੰਦਿਰ ਆ, ਤੁਸੀਂ ਇਹ ਦੇਖੋ ਵੀ ਕਿੰਨਾ ਟੇਢਾ ਇਹ ਮੰਦਿਰ।
ਚੁੱਕੇ ਆ ਤੇ ਇਹ ਹੈਗਾ ਗੰਗਾ ਮਹਿਲ ਘਾਟ, ਤੇ ਇਹ ਵੀ ਬਹੁਤ ਸੋਹਣਾ ਆ, ਵਧੀਆ ਬਣਾਇਆ ਹੋਇਆ ਹੈ ਤੇ ਹੈ ਪੁਰਾਣਾ ਹੀ ਆ, ਮਤਲਬ ਸਿਸਟਮ ਸਿਸਟਮ ਹੈ ਨਹੀਂਗਾ ਕੋਈ ਉੱਥੇ। ਸਾਤੋਂ ਪਾਰ ਕਰਾਉਣ ਦੀ ਉਹਨੇ ਦੋ ਸੌ ਰੁਪਏ ਲੈ ਲਏ। ਇਹ ਹੈਗਾ ਗੰਗਾ ਮਹਿਲ ਘਾਟ। ਬਾਕੀ ਚਲੋ ਕੋਈ ਗੱਲ ਨਹੀਂ, ਕਰਨਾ ਪੈਂਦਾ ਆ ਕਈ ਵਾਰ। ਉਧਰਲੇ ਦੂਜੇ ਪਾਸੋਂ ਮਤਲਬ ਜਾਮ ਲੱਗਿਆ ਸੀ, ਟ੍ਰੈਫਿਕ ਸੀਗੀ ਤੇ ਦੂਏ ਪਾਸੋਂ ਨਿਕਲਣ ਕਰਕੇ ਹੋ ਗਿਆ। ਤੇ ਇੱਧਰ
ਪਾਲੀ ਆ ਦੇਖੋ, ਆਹ ਮੰਗਲ ਘਾਟ ਆ, ਮੰਗਲ ਮਹਿਲ ਘਾਟ। ਤੁਸੀਂ ਦੇਖਿਆ ਹੋਣਾ ਰਾਜਵੀਰ ਜਵੰਦਾ ਸੁੱਤਾ ਪਿਆ ਹੁੰਦਾ ਵਾ, ਲੋਕ ਲੰਘੇ ਜਾਂਦੇ ਹੁੰਦੇ ਨੇ ਹਨਾ।
ਹਾਂ,
ਤੇ ਉਹ ਇੱਥੇ ਆ ਸ਼ੂਟ ਫਿਲਮਾਇਆ ਗਿਆ ਵਾ, ਇੱਥੇ ਲੱਗੇ ਸ਼ੂਟ ਸੁੱਟ ਦਿੱਤਾ, ਕਿਉਂਕਿ ਮੈਨੂੰ ਤਾਂ ਪਤਾ, ਮੈਂ ਉਹਦਾ ਬਲੌਗ ਦੇਖਿਆ ਸੀਗਾ ਤੇ ਬਲੌਗ ਦੇ ਵਿੱਚ ਦਿਖਾਉਂਦੇ ਨੇ ਇੱਥੇ ਵੀ ਉਹਨੇ ਘਾਟ ਆ ਕਰਕੇ ਗਏ।
ਅੱਛਾ,
ਤੇ ਤੇਰੇ ਬਲੌਗ ਦੇ ਰਾਹੀਂ ਉਹਨਾਂ ਦਾ ਆਹ ਗਾਣਾ ਬੋਲ ਦਿੰਦਾ ਥੋੜਾ ਜਿਹਾ ਨਾ।
ਲਾ
ਮਾਨਾ ਸਾਰੇ ਸੱਜਣ ਪਿਆਰੇ ਸਾਥ ਛੱਡ ਗਏ, ਇੱਕ ਇੱਕ ਕਰਕੇ ਸਹਾਰੇ ਸਾਥ ਛੱਡ ਗਏ। ਕੱਲ ਨੂੰ ਆਪਾਂ ਵੀ ਨਹੀਂ ਰਹਿਣਾ, ਜੱਗ ਨੂੰ ਕੋਈ ਫਰਕ ਨਹੀਂ ਪੈਣਾ। ਰਹਿਣਾ ਚੱਲਦਾ ਚਰਨੀ ਸਮੇਂ ਨੇ ਐਸੇ ਚਾਲ, ਮਿੱਟੀ ਨਾ ਫਰੋਲ ਜੋਗੀਆ। ਰਹਿਣਾ ਚੱਲਦਾ ਸਮੇਂ ਨੇ ਐਸੇ ਚਾਲ, ਮਿੱਟੀ ਨਾ ਫਰੋਲ ਜੋਗੀਆ। ਨਹੀਂ ਉਹ ਲੱਭਣੇ ਗਵਾਚੇ ਹੋਏ ਲਾਲ, ਮਿੱਟੀ ਨਾ ਫਰੋਲ ਜੋਗੀਆ।
ਬਹੁਤ ਧੰਨਵਾਦ ਬਾਈ ਮਨਜੀਤ ਭੱਟੀ ਦਾ। ਤੇ ਚੱਲਦੇ ਅੱਗੇ ਵੱਲ ਨੂੰ, ਦੇਖਦੇ ਆ ਅੱਗੇ ਦਾ ਕਿੱਦਾਂ ਘਾਟਾਂ ਦਾ। ਸਵੇਰ ਦਾ ਕੁਛ ਨਹੀਂ ਖਾਧਾ ਸੀ, ਚਾਹ ਪੀਤੀ ਹੋਈ ਆ।
ਉਹ ਨਹੀਂ ਕਰਦਾ, ਸਾਡਾ ਖਜ਼ਾਨਚੀ ਖੋ ਗਿਆ ਸਾਡਾ ਬਾਈ, ਖਜ਼ਾਨਚੀ ਖੋ ਗਿਆ ਸਾਡਾ, ਖਜ਼ਾਨਚੀ ਐਕਚੁਅਲੀ ਖੋ ਚੁੱਕਿਆ ਵਾ। ਤੇ ਇਹ ਵੀਡੀਓ ਦੇ ਰਾਹੀਂ ਮੈਂ ਇਹੀ ਕਹੂੰਗਾ ਵੀ ਖਜ਼ਾਨਚੀ ਸਾਹਿਬ ਸਾਨੂੰ ਲੱਭੋ। ਬਾਕੀ ਬੰਦੇ ਵੀ ਉਹਦੇ ਨਾਲ ਆਏ ਸੀ ਤਿੰਨ, ਇੱਕ ਸਾਡੇ ਨਾਲ ਆ, ਦੇਖੋ ਇਹਦਾ ਤਾਂ ਅੱਗੇ ਉਹ ਬੜਾ ਵਜਨ ਘਾਟਾ ਦੇਖੋ,
ਹਾਂਜੀ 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 ਇਹ
ਇਹਦਾ
ਤੇ ਇਹਦਾ ਵਜਨ ਪਹਿਲਾਂ
ਬਹੁਤ
ਹੋਰ ਵਜਨ ਘਟ ਜਾਣਾ।
ਘਾਟਾ ਤੇ ਇਹਦਾ ਵਜਨ ਹੋਰ ਘਟ ਜਾਣਾ, ਤੇ ਮੇਰਾ ਤਾਂ ਆਪ ਪਹਿਲਾਂ ਹੀ ਘਟ ਜਾਣਾ ਵਾ।
ਸਵੇਰ ਦੀ ਚਾਹ ਪੀਤੀ ਹੋਈ ਆ।
ਸਵੇਰ ਦੀ ਚਾਹ ਪੀਤੀ ਹੋਈ ਆ, ਹੁਣ ਸੋਚਿਆ ਵੀ ਆਪਣੇ ਪੱਲੇ ਤੋਂ ਹੀ ਲਾ ਕੇ ਕੁਝ ਖਾਧਾ ਜਾਵੇ। ਠੀਕ ਆ, ਭੂਖਣੇ ਕਿਆ ਹੋਤਾ ਹੈ ਜੇ।
ਜਾਂ ਭੂਖਣੇ ਜੇ ਖਾਦੇ ਆ ਜੀ, ਛੋਟੇ ਛੋਟੇ ਜਿਹੇ ਗੋਲੇ।
ਚਲੋ ਆਓ।
ਚਲੋ ਚਲੋ ਅੱਗੇ ਚੱਲਦੇ ਆਂ, ਦੇਖਦੇ ਆਂ ਬਾਈ। ਇਹ ਵੀਡੀਓ ਦੇ ਵਿੱਚ ਆਪਾਂ ਦਿਖਾਇਆ ਤੁਹਾਨੂੰ manikarnika ghat, ਤੇ ਜਿੰਨਾ ਕੁ ਵੀ ਆਪਾਂ ਉਰੇ ਦਾ ਇਤਿਹਾਸ ਦੱਸਿਆ, ਜੇ ਉਹਦੇ ਵਿੱਚੋਂ ਕੁਝ ਵੀ ਗਲਤ ਆ ਤੁਸੀਂ ਮੈਨੂੰ ਕਰੈਕਟ ਕਰ ਸਕਦੇ ਹੋ, ਤੇ ਕਿਉਂਕਿ ਪੂਰੀ ਜਾਣਕਾਰੀ ਆਪਾਂ ਨੂੰ ਇਸ ਘਾਟ ਬਾਰੇ ਹਲੇ ਹੈ ਨਹੀਂਗੀ, ਤੇ ਜਿੰਨੀ ਕੁ ਵੀ ਬਾਕੀ ਆਪਾਂ ਨੂੰ ਪਤਾ ਲੱਗੀ ਆਪਾਂ ਵੀਡੀਓ ਦੇ ਵਿੱਚ ਐਡ ਕਰ ਦੇਵਾਂਗੇ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਤੁਸੀਂ ਬਣੇ ਰਹੋ ਆਪਣੀ ਅਗਲੀ ਵੀਡੀਓਜ਼ ਦੇ ਨਾਲ ਬਣੇ ਰਹੋ, ਤੇ ਆਹ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਆ। ਧੰਨਵਾਦ ਵੀਡੀਓ ਦੇਖਣ ਲਈ ਸਾਰਿਆਂ ਦਾ, ਤੇ ਆਪਣੇ ਸੱਜਣਾ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ ਵੀਡੀਓ। ਧੰਨਵਾਦ।